कल सदारडा जूलर्स ਜਿਹੜਾ ਨਰੈਣਗੜ੍ਹ ਸ਼ਾਟਾ ਦੇ ਵਿੱਚ ਉੱਥੇ ਇੱਕ ਵਾਰਦਾਤ ਹੋਈ ਸੀ ਦੋ ਨੌਜਵਾਨਾਂ ਨੇ ਅੰਦਰ ਜੁਐਲਰੀ ਸ਼ਾਪ ਦੇ ਵਿੱਚ ਜਾ ਕੇ ਪਹਿਲਾਂ ਕੁਝ ਜੁਐਲਰੀ ਦੇਖੀ ਫਿਰ ਦਾਤ ਕੱਢਿਆ ਔਰ ਇੱਕ ਪਿਸਟਲ ਨੁਮਾ ਚੀਜ਼ ਜਿਹੜੀ ਉਹਨਾਂ ਨੇ ਕੰਪਲੇਨੈਂਟ ਨੇ ਲਿਖਾਈ ਸਾਨੂੰ ਉਹਦੇ ਤਹਿਤ ਉਥੋਂ ਕੁਝ 골ਡ ਦੀਆਂ ਜੁਐਲਰੀ ਜਿਹੜੇ ਆਈਟਮਸ ਨੇ ਉਹ ਖੋ ਕੇ ਭੱਜ ਗਏ ਉਦੇ ਚ ਕੇਸ ਰਿਸਟਰ ਹੋਇਆ ਐਫ ਆਈ ਆਰ ਨੰਬਰ 80 379 ਬੀ 2 ਤੇ ਵਿੱਚ ਪਬਲਿਕ 34 ਆਈ ਬੀ ਸੀ ਖਾਣਾ ਚਾਟਾ ਉਸੇ ਟਾਈਮ ਜੋ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਹੀ ਨੀ ਸ੍ਰਾਈਮ ਨੂੰ ਜਾਂ ਦੂਸਰੇ ਕ੍ਰਾਈਮ ਨੂੰ ਬੜਾ ਸੀਰੀਅਸ ਲਈਦਾ ਹੈ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਵਕਫ ਵਕਟ ਟੀਮਾਂ ਅਸੀਂ ਲਾਈਆਂ ਔਰ ਸਪੈਸ਼ਲ ਟੀਮਾਂ ਬਣਾਈਆਂ ਟ੍ਰੇਸ ਕਰਨ ਵਾਸਤੇ ਤੇ 24 ਘੰਟੇ ਦੇ ਵਿੱਚ ਵਿੱਚ ਇਹ ਕੇਸ ਸਾਡੇ ਟ੍ਰੇਸ ਹੋ ਗਿਆ ਤਿੰਨੋਂ ਮੁਲਜ਼ਮ ਅਸੀਂ ਫੜ ਲਏ ਐ ਜਿਨ੍ਹਾਂ ਦੀ ਪਛਾਣ ਹੋਈ ਐ ਧਰੋਪ son of rahul sondi तकरीबन 25 ਸਾਲ ਉਮਰ ਦੇ ਦੀ ਰਿਆਸਤ ਐਵੇਨਿਊ ਕਨੂਪੁਰ ਕਾਲੇ ਦਾ ਰਹਿਣ ਵਾਲਾ ਔਰ ਦੂਸਰਾ ਮੁਲਜ਼ਮ ਹੈਗਾ ਗगन son of ਤਰਸੀਮ ਇਹ ਵੀ ਰਿਆਸਤ ਐਵੇਨਿਊ ਦਾ ਰਹਿਣ ਵਾਲਾ ਹੈ ਕਨੂਪੁਰ ਕਾਲੇ ਦਾ ਇਹ ਵੀ तकरीबन 25 26 ਸਾਲ ਦੀ ਇਹਦੀ ਉਮਰ ਹੈ ਇਹ ਦੋਨੇ ਮੁਲਜ਼ਮਾਂ ਤੋਂ ਜਿਹੜੀ ਰੌਕ ਕੀਤੀ ਹੋਈ ਐ ਗੋਲਡ ਦੀ ਜੁਐਲਰੀ ਜਿਹਦੇ ਵਿੱਚ 15 ਗੋਲਡ ਚੇਨਸ ਨੇ ਤੇ 7 ਰਿੰਗਸ ਨੇ ਉਹ ਸਾਰੀ ਦੀ ਸਾਰੀ ਬਰਾਮਦਗੀ ਹੋ ਗਈ ਹੈ ਦਾਤ ਜਿਹੜਾ ਨਾਲੇ ਉਹਨੂੰ ਡਰਾ ਰਹੇ ਸੀ ਉਹ ਵੀ ਬਰਾਮਦ ਹੋ ਗਿਆ ਵੈਪਨ ਆਫ ਅਫੈਂਸ ਪਲੱਸ ਦੋ ਪਿਸਟਲ ਜਿਹੜੇ ਟॉय ਪਿਸਟਲ ਨੇ ਉਹ ਬਰਾਮਦ ਕੀਤੇ ਗਏ ਨੇ ਇੱਕ ਬਲੈਕ ਕਲਰ ਦਾ ਇੱਕ ਸਿਲਵਰ ਕਲਰ ਦਾ ਜਿਹੜੀ ਐਕਟਿਵਾ ਦੇ ਉੱਤੇ ਫੇਕ ਨੰਬਰ ਲਾਇਆ ਹੋਇਆ ਸੀ ਇਹਨਾਂ ਨੇ ਉਹ ਵੀ ਬਰਾਮਦ ਕਰ ਲਈ ਗਈ ਹੈ ਇਹਦੇ ਚ ਇੱਕ ਹੋਰ ਇੰਟਰਸਟਿੰਗ ਗੱਲ ਨਵੀਂ ਇਹ ਆਈ ਹੈ ਪ੍ਰੀਲੀਮਿਨਰੀ ਪੁਛਗਿਚ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਰੈਕੀ ਕਰਨ ਵਾਲਾ ਬੰਦਾ ਵੀ ਕਿਨਾਂ ਨਾਲ ਸ਼ਾਮਲ ਸੀ ਔਰ ਜਿਹੜਾ ਧਰੋਪ ਤੇ ਉਹ ਸਾਹਿਲਜੀ ਤੇ ਆਇਆ ਉਹਦਾ ਨਾਮ ਸਨ ਆਫ ਹਰਜੀਤ ਰੈਜ਼ੀਡੈਂਟ ਆਫ ਮਾਹਲ ਪੀਐਸ ਕੰਬੋ ਅਮਰਸਰ ਰੂਰਲ ਇਹ ਦੋਨੇ 10 ਤਰੀਕ ਨੂੰ ਵੀ ਉਸੇ ਜੁਐਲਰੀ ਸ਼ਾਪ ਤੇ ਗਏ ਤੇ ਉਸ ਦਿਨ ਦਾ ਦਾਰ ਨਹੀਂ ਲੱਗਿਆ ਪਰ ਉਹਨੂੰ ਚੰਗੀ ਤਰ੍ਹਾਂ ਅਬਜ਼ਰਵ ਕਰਦੇ ਰਹੇ ਸਾਰੇ ਆਪਣੀ ਐਸਕੇਪ ਰੂਟਸ ਫਿਰ ਉਹਨਾਂ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਰਾਈ ਇਹ ਜਿਹੜੀ ਰੋਬਰੀ ਨੂੰ ਅੰਜਾਮ ਦਿੱਤਾ ਮੈਂ ਸਾਰੀ ਪੁਲਿਸ ਨੂੰ ਆਪਣੀ ਦਲੀਲ ਮੁਬਾਰਕਬਾਦ ਦਿੰਨਾ ਸਾਰੀ ਟੀਮ ਦਿਨ ਰਾਤ ਲੱਗੀ ਰਹੀ ਕੱਲ ਦੁਪਹਿਰ 4 ਵਜੇ ਜਦੋਂ ਇਹ ਇਨਸੀਡੈਂਟ ਹੋਇਆ ਉਸ ਤੋਂ ਬਾਅਦ ਮੇਰੇ ਕਹਾ ਸਾਰੀ ਰਾਤ ਸਾਡੇ ਸੀਨੀਅਰ ਆਫਸਰਸ ਤੇ ਜਿਹੜੇ ਸਾਡਾ ਸਾਰੇ ਸਟਾਫ ਹੈ ਚਾਹੇ ਕਨਸਟੇਬਲ ਐਂਡ ਅਪਵਰਡਸ ਸਾਰਿਆਂ ਨੇ ਬੜੀ ਮਿਹਨਤ ਕਰਕੇ ਰਾਤੋ ਰਾਤ ਇਹਨੂੰ ਕਲੀਅਰ ਕੀਤਾ ਔਰ ਅੱਜ ਇਸ ਤਿੰਨੋਂ ਜਿਹੜੇ ਆ